ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਕਿ ਮਾਸਟਰ ਕਾਡਰ ਭਰਤੀ ਦੇ ਵਿੱਚ ਜਾਂ ਫਿਰ ਲੈਕਚਰਰ ETT cadre ਭਰਤੀ ਦੇ ਵਿੱਚ ਕੀ ਤੁਹਾਨੂੰ Age Relaxation ਦੇਖਣ ਨੂੰ ਮਿਲ ਸਕਦੀ ਹੈ, ਐਂਡ ਵੈਸੇ ਇਹਨਾਂ ਦੀ Age Limit ਹੁੰਦੀ ਕਿੰਨੀ ਹੈ? ਜੇਕਰ ਤੁਸੀਂ ਇਹਨਾਂ ਭਰਤੀਆਂ ਦੇ ਵਿੱਚ ਅਪਲਾਈ ਕਰਦੇ ਹੋ ਤਾਂ ਉਮਰ ਸੀਮਾ ਕਿੰਨੀ ਦੇਖਣ ਨੂੰ ਮਿਲਦੀ ਹੈ? ਸਾਰੀਆਂ ਗੱਲਾਂ ਦੀ ਡਿਸਕਸ਼ਨ ਆਪਾਂ ਇਸ ਵੀਡੀਓ ਵਿੱਚ ਕਰਨ ਜਾ ਰਹੇ ਹਾਂ। ਇਸ ਤਰ੍ਹਾਂ ਦੀਆਂ ਵੀਡੀਓਜ਼ ਪ੍ਰਾਪਤ ਕਰਦੇ ਰਹਿਣ ਲਈ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਿਓ। ਇਸ ਟੌਪਿਕ ਤੇ ਮੈਂ ਵੀਡੀਓ ਕਿਉਂ ਬਣਾ ਰਿਹਾ? ਕਿਉਂਕਿ ਆਪਣੇ ਚੈਨਲ ਤੇ ਕਿਸੇ ਸਾਥੀ ਨੇ ਕਮੈਂਟ ਕੀਤਾ ਸੀਗਾ ਤੇ ਉਹਨਾਂ ਨੇ ਐਗਜ਼ਾਮਪਲ ਦਿੱਤੀ, ਜਿਵੇਂ ਕਿ 3704 ਭਰਤੀ ਆਈ ਸੀਗੀ ਮਾਸਟਰ ਕਾਡਰ ਦੀ, ਤਾਂ ਇਹਦੇ ਵਿੱਚ ਜਿਹੜਾ ਨੋਟੀਫਿਕੇਸ਼ਨ ਸੀ, ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਹ ਜਿਹੜਾ ਨੋਟੀਫਿਕੇਸ਼ਨ ਹੈ 28 ਅਕਤੂਬਰ 2020 ਨੂੰ ਆਇਆ, ਬਟ ਇਸ ਨੋਟੀਫਿਕੇਸ਼ਨ ਦੇ ਵਿੱਚ ਇਹਨਾਂ ਨੇ ਲਿਖਿਆ ਹੋਇਆ ਸੀਗਾ ਕਿ ਕਿਸੇ ਪਰਸਨ ਦੀ ਜਿਹੜੀ ਏਜ ਹੈਗੀ ਹੈ ਉਹ ਕੈਲਕੂਲੇਟ ਕੀਤੀ ਜਾਊਗੀ 1 ਜਨਵਰੀ 2020 ਤੋਂ। ਕੀ ਹਰ ਵਾਰ ਐਵੇਂ ਹੀ ਹੁੰਦਾ ਆ? ਤੇ ਇਹਨਾਂ ਨੇ ਏਜ ਕ੍ਰਾਈਟੇਰੀਆ ਬਾਰੇ ਵੀ ਪੁੱਛਿਆ ਹੋਇਆ ਕਿ ਜਨਰਲ ਜਿਹੜੀ ਕੈਟਾਗਰੀ ਹੈਗੀ ਆ ਉਹਦੇ ਵਿੱਚ ਕੀ Age Limit 37 ਸਾਲ ਦੇਖਣ ਨੂੰ ਮਿਲਦੀ ਆ? ਸੋ ਸਭ ਤੋਂ ਪਹਿਲਾਂ ਆਪਾਂ ਇਹੀ ਸਮਝ ਲੈਂਦੇ ਆ ਕਿ ਜਿਹੜੀ Age Limit ਹੁੰਦੀ ਹੈ ਜੀ ਕਿੰਨੀ ਦੇਖਣ ਨੂੰ ਮਿਲਦੀ ਹੈ। ਜੇਕਰ ਆਪਣੇ ਪੰਜਾਬ ਦੇ ਵਿੱਚ ਕੋਈ ਵੀ ਭਰਤੀ ਜਾਰੀ ਕੀਤੀ ਜਾਂਦੀ ਹੈ ਤਾਂ ਉਹਦੇ ਵਿੱਚ ਜਿਹੜੀ ਮੈਕਸਿਮਮ Age Limit ਹੈਗੀ ਹੈ ਉਹ ਹੈਗੀ ਹੈ ਜੀ 37 ਸਾਲ। ਜੇਕਰ ਉਹ ਜਨਰਲ ਕੈਟਾਗਰੀ ਦਾ ਕੈਂਡੀਡੇਟ ਹੈਗਾ ਆ ਫਿਰ ਉਹਦੀ ਇਹ Age Limit ਦੇਖਣ ਨੂੰ ਮਿਲਦੀ ਹੈ, ਬਟ ਜੇਕਰ ਉਹ ਕੈਂਡੀਡੇਟ ਕਿਸੇ ਰਿਜ਼ਰਵਡ ਕੈਟਾਗਰੀ ਨੂੰ ਬਿਲੋਂਗ ਕਰਦਾ ਆ ਤਾਂ ਉਹਨੂੰ ਐਕਸਟਰਾ 5 ਸਾਲ ਦੀ ਰਿਲੈਕਸੇਸ਼ਨ ਦੇਖਣ ਨੂੰ ਮਿਲੇਗੀ, ਜਿਵੇਂ ਕਿ ਉਹ ਫਿਰ 42 ਈਅਰ ਦੀ ਏਜ ਤੱਕ ਵੀ ਆਪਦਾ ਜਿਹੜਾ ਫਾਰਮ ਹੈਗਾ ਜੀ ਫਿਲ ਕਰ ਸਕਦੇ ਨੇ। ਇਹਦੇ ਵਿੱਚ SC BC ਨੂੰ ਆਪਾਂ ਇਨਕਲੂਡ ਕਰਦੇ ਹਾਂ। ਬਟ ਜੇਕਰ ਇਹੀ ਕੋਈ ਕੈਂਡੀਡੇਟ ਇਹੋ ਜਿਹਾ ਜਿਹੜਾ ਕਿ ਸਪੈਸ਼ਲ ਆ, ਜਿਹਨੂੰ ਤੁਸੀਂ ਡਿਸੇਬਲ ਕਹਿ ਸਕਦੇ ਹੋ ਜਾਂ ਫਿਰ ਡਿਫਰੈਂਟਲੀ ਏਬਲਡ ਕਹਿ ਸਕਦੇ ਹੋ, ਤਾਂ ਉਹਨਾਂ ਨੂੰ ਲਗਭਗ 10 ਸਾਲਾਂ ਦੀ ਜਿਹੜੀ ਰਿਲੈਕਸੇਸ਼ਨ ਹੈਗੀ ਆ ਜੀ ਦੇਖਣ ਨੂੰ ਮਿਲਦੀ ਹੈ। ਸੋ ਮੰਨ ਲਓ ਉਹਨਾਂ ਦੀ ਜਿਹੜੀ ਏਜ ਹੈਗੀ ਆ 37 ਸਾਲ, ਤਾਂ ਫਿਰ ਵੀ ਉਹ ਸਾਥੀ ਇਹਨਾਂ ਪੋਸਟਾਂ ਵਿੱਚ ਅਪਲਾਈ ਕਰ ਸਕਦੇ ਆ। ਬਾਕੀ ਉਹਦੇ ਵਿੱਚ ਕੈਟਾਗਰੀ ਦਾ ਕੋਈ ਇੰਨਾ ਖਾਸ ਚੱਕਰ ਨਹੀਂ ਪੈਂਦਾ। ਬਾਕੀ ਜੇਕਰ ਕੋਈ ਫੀਮੇਲ ਤਲਾਕਸ਼ੁਦਾ ਹੈਗੀ ਆ, ਵਿਧਵਾ ਆ, ਤਾਂ ਉਹਨੂੰ 10 ਸਾਲ ਦੀ ਜਿਹੜੀ ਰਿਲੈਕਸੇਸ਼ਨ ਹੈਗੀ ਆ ਜੀ ਉਹ ਵੀ ਦੇਖਣ ਨੂੰ ਲਗਭਗ ਤੁਹਾਨੂੰ ਹਰੇਕ ਭਰਤੀ ਦੇ ਵਿੱਚ ਮਿਲਦੀ ਆ। ਇਹ ਤਾਂ ਆਪਾਂ ਗੱਲ ਕੀਤੀ ਕਿ ਜਿਹੜੀਆਂ ਨਾਰਮਲ ਕੰਡੀਸ਼ਨਸ ਨੇ ਕਿ ਜਦੋਂ ਵੀ ਨੋਟੀਫਿਕੇਸ਼ਨ ਜਾਰੀ ਕੀਤਾ ਜਾਂਦਾ ਆ ਤੇ ਉਹਦੇ ਵਿੱਚ ਇਹ ਸਾਰੀਆਂ ਗੱਲਾਂ ਲਿਖੀਆਂ ਹੁੰਦੀਆਂ ਨੇ। ਬਟ ਮੰਨ ਲਓ ਐਤਕੀ ਕੋਈ ਭਰਤੀ ਆਉਂਦੀ ਹੈ, ਜੇਕਰ ਆਪਾਂ ਮਾਸਟਰ ਕਾਡਰ ਭਰਤੀ ਦੀ ਗੱਲ ਕਰੀਏ, ਲੈਕਚਰਰ ਕਾਡਰ ਭਰਤੀ ਦੀ ਗੱਲ ਕਰੀਏ, ETT cadre ਭਰਤੀ ਦੀ ਗੱਲ ਕਰਦੇ ਹਾਂ, ਤਾਂ ਜਦੋਂ ਉਹ ਭਰਤੀ ਜਾਰੀ ਕੀਤੀ ਜਾਊਗੀ ਤਾਂ ਉਹਦੇ ਵਿੱਚ ਉਹਨਾਂ ਨੇ ਏਜ ਬਾਰੇ ਪਹਿਲਾਂ ਤੋਂ ਹੀ ਲਿਖ ਦੇਣਾ ਆ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ 343 ਲੈਕਚਰਰ ਕਾਡਰ ਭਰਤੀ ਜਿਹੜੀ ਸੀਗੀ ਉਹ ਰੱਦ ਕੀਤੀ ਗਈ। ਜੇਕਰ ਸਰਕਾਰ ਚਾਹਵੇ ਤਾਂ ਉਹਨਾਂ ਨੂੰ ਧਿਆਨ ਵਿੱਚ ਰੱਖ ਕੇ ਉੱਥੇ ਜਿਹੜੀ ਡੇਟ ਹੈਗੀ ਆ ਮੈਂਸ਼ਨ ਕਰ ਸਕਦੀ ਹੈ ਕਿ ਇੰਨੀ ਤਰੀਕ ਤੋਂ ਜਿਹੜੀ ਤੁਹਾਡੀ ਡੇਟ ਹੈਗੀ ਆ ਉਹ ਕੈਲਕੂਲੇਟ ਕੀਤੀ ਜਾਊਗੀ। ਜਿਵੇਂ ਕਿ ਹੁਣ ਤਾਂ ਚੱਲ ਰਿਹਾ 2026, ਤਾਂ ਹੋ ਸਕਦਾ ਉਹਦੇ ਵਿੱਚ 1 ਜਨਵਰੀ 2025 ਲਿਖਿਆ ਹੋਵੇ। ਇਹਦੇ ਨਾਲ ਕਾਫੀ ਸਾਰੇ ਸਾਥੀ ਜਿਹੜੇ ਕਿ ਓਵਰ ਏਜ ਹੋ ਚੁੱਕੇ ਨੇ, ਹੋ ਸਕਦਾ 1 ਜਨਵਰੀ 2025 ਤੋਂ ਕੈਲਕੂਲੇਟ ਕੀਤਾ ਜਾਵੇ ਤਾਂ ਉਹ ਸਾਥੀ ਵੀ ਫਾਰਮ ਭਰਨ ਦੇ ਲਈ ਐਲੀਜੀਬਲ ਹੋ ਜਾਣ। ਬਾਕੀ ਕਾਫੀ ਸਾਰੇ ਸਾਥੀ ਤਾਂ ਇਹੋ ਜਿਹੇ ਵੀ ਹੋਣਗੇ ਜਿਹੜੇ ਕਿ 1 ਜਨਵਰੀ 2025 ਨੂੰ ਵੀ ਓਵਰ ਏਜ ਹੋ ਚੁੱਕੇ ਹੋਣਗੇ। Age Relaxation ਕੁਝ ਇਸ ਤਰੀਕੇ ਨਾਲ ਹੀ ਦਿੱਤੀ ਜਾ ਸਕਦੀ ਹੈ, ਅਦਰਵਾਈਜ਼ ਕੋਈ ਸਪੈਸ਼ਲ ਨੋਟੀਫਿਕੇਸ਼ਨ ਆਵੇ ਜਿਹਦੀ ਉਮੀਦ ਮੈਨੂੰ ਤਾਂ ਜ਼ਿਆਦਾ ਲੱਗ ਨਹੀਂ ਰਹੀ। ਤੇ ਇਹ ਸੀਗੀ ਜੀ ਅੱਜ ਦੀ ਆਪਣੀ ਵੀਡੀਓ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਆਪਣੇ ਇਸ ਚੈਨਲ ਨੂੰ ਲਾਈਕ ਕਰਨ ਤੋਂ ਬਾਅਦ ਆਪਦੇ ਦੋਸਤਾਂ ਨਾਲ ਜਰੂਰ ਸ਼ੇਅਰ ਕਰਿਓ ਤੇ ਇਹੋ ਜਿਹੀਆਂ ਇਨਫੋਰਮੇਸ਼ਨ ਪ੍ਰਾਪਤ ਕਰਦੇ ਰਹਿਣ ਲਈ ਬੈਲ ਆਈਕਨ ਵੀ ਪ੍ਰੈਸ ਕਰ ਲਿਓ ਤੇ ਮੈਨੂੰ ਦਿਓ ਇਜਾਜ਼ਤ। Thank you so much for watching. God bless you all.